ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸੋਹਲ ਠੱਠੀ ਦੇ ਵਿੱਚ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੱਡੇ ਭੁੱਚਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਸੋਹਲ, ਤੇ ਗੱਗੋ ਬੂਆ ਪਿੰਡ ਦੀ ਵੀ ਥੋੜੀ ਦੂਰੀ ਆ ਇਸ ਪਿੰਡ ਤੋਂ। ਸੁਰ ਸਿੰਘ ਵੱਡਾ ਪਿੰਡ ਆ, ਉਹ ਵੀ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਤੇ ਹੈਗਾ। ਤੇ ਵੀਰ ਸਾਹਿਬ ਦੇ ਕੋਲੇ ਪਹੁੰਚਿਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਨੇ। ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਤੇ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਟੋਟਲ 4 ਪਸ਼ੂ ਦਿਖਾਉਣੇ ਆ, 3 ਵਹਿੜਾਂ ਤੇ ਇੱਕ ਮੱਝ ਦਿਖਾ ਦਾਂਗੇ, ਠੀਕ ਹੈ ਜੀ। 2 ਪਸ਼ੂ ਬਿਲਕੁਲ ਗੱਭਣ ਨੇ ਤੇ 2 ਸੂਏ ਸਵਾਏ ਆ। 4 ਨਗ ਨੇ ਟੋਟਲ। ਚੌਂ ਨਗਾਂ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ ਦੋਸਤੋ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਦੋ ਡੰਗ ਚੋਲਿਓ। ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਕੋਈ ਵੀਰ ਭਰਾ ਕੇ ਤਸੱਲੀ ਕਰ ਸਕਦਾ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ 8 ਜਨਵਰੀ ਨੂੰ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਸ਼ਾਮ ਦੇ ਦੋਸਤੋ 4 ਵਜੇ, 3:30 ਵਜੇ ਦਾ ਸਮਾਂ ਹੈਗਾ। ਤੇ ਪਸ਼ੂ ਚੰਗੇ ਆ, ਬਾਕੀ ਤਸੱਲੀ ਨਾਲ ਤੁਹਾਨੂੰ ਦਿਖਾ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਕੱਲੇ ਕੱਲੇ ਪਸ਼ੂ ਦੀ, ਕੱਲੇ ਕੱਲੇ ਐਨੀਮਲ ਦੀ ਜਿਹੜੀ ਆ ਦੋਸਤੋ ਡਿਟੇਲ ਆ, ਉਹ ਤੁਹਾਨੂੰ ਮਿਲ ਜੂਗੀ ਇਸ ਕਵਰੇਜ ਦੇ ਵਿੱਚ। ਸੋ ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਸਾਹਿਬ ਤੋਂ। ਸਭ ਤੋਂ ਪਹਿਲਾਂ ਵੀਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ ਬਾਈ ਸਾਹਿਬ, ਠੀਕ ਠਾਕ?
ਹਾਂਜੀ ਭਾਜੀ, ਹੋਰ ਤੁਸੀਂ ਸੁਣਾਓ?
ਚੰਗੇ ਵੀਰੇ, ਬਹੁਤ ਵਧੀਆ।
ਹਾਂਜੀ।
ਤੇ ਕਿਵੇਂ ਫਿਰ ਵਪਾਰ ਦਾ ਕੰਮ?
ਹਾਂਜੀ ਭਾਜੀ, ਬਹੁਤ ਵਧੀਆ ਜੀ ਕੰਮ ਚੱਲਣ ਡਿਆ ਮਹਾਰਾਜ ਦੀ ਕਿਰਪਾ ਨਾਲ ਜੀ।
ਆਉਂਦੇ ਰਹਿੰਦੇ ਆ ਪਸ਼ੂ ਰੂਟੀਨ 'ਚ?
ਹਾਂਜੀ, ਆਉਂਦੇ ਜਾਂਦੇ ਰਹਿੰਦੇ ਭਾਜੀ।
ਠੀਕ ਹੈ, ਠੀਕ ਆ।
ਹਾਂਜੀ।
ਸੋ ਵੀਡੀਓ ਤਾਂ ਵੈਸੇ ਥੋੜਾ ਆਪਣੇ ਕਵਰੇਜ ਕਿਤੇ ਨਾ ਕਿਤੇ ਲੇਟ ਹੋ ਜਾਂਦੀ ਵੈਸੇ, ਪਸ਼ੂ ਸੇਲ ਹੋ ਜਾਂਦੇ ਆ।
ਹਾਂਜੀ, ਥੋੜੀ ਲੇਟ ਹੋ ਗਏ ਯਾਰ, ਕਿ ਨਾ ਪ੍ਰੋਗਰਾਮ ਦੇ ਵਿੱਚ ਪੈ ਗਏ ਤੇ ਇਸ ਕਰਕੇ ਤਾਂ ਕਰਕੇ ਲੇਟ ਹੋ ਗਏ ਭਾਈ ਥੋੜੇ ਕੁ।
ਅੱਛਾ, ਲੇਟ ਹੋ ਗਏ। ਹਾਂ
ਬੜੇ ਭੈਣ ਭਰਾਵਾਂ ਦੇ ਫੋਨ ਵੀ ਆਏ ਕਿ ਵੀਡੀਓ ਡੰਗਰ ਲਿਆਂਦਾ ਕਿ ਨਹੀਂ ਲਿਆਂਦਾ ਜੀ।
ਹਾਂ, ਤੇ ਜਿਹੜੇ ਜਿਹੜੇ ਆਪਣੇ ਸੱਜਣ ਜੁੜੇ ਉਹ ਪੁੱਛਦੇ ਰਹਿੰਦੇ ਆ ਕਿਤੇ ਨਾ ਕਿਤੇ, ਤੇ ਜ਼ਰੂਰ ਸਾਹਮਣੇ ਪੇਸ਼ ਕਰਦੇ ਰਹੀਏ ਆਪਾਂ।
ਲਿਆਂਦਾ ਸੀ ਪਰ ਅੱਜ ਟਾਈਮ ਨਹੀਂ ਲੱਗਾ। ਹਾਂਜੀ। ਹਾਂਜੀ।
ਅੱਛਾ, ਤੇ ਸਾਹਿਬ ਬਾਈ ਪਹਿਲੇ ਨੰਬਰ ਤੋਂ ਕਿਹੜੇ ਬੰਨਿਓ ਸ਼ੁਰੂਆਤ ਕਰਦੇ ਆ?
ਮੱਝ ਤੋਂ ਕਰ ਲਓ ਭਾਈ।
ਆ ਮੱਝ ਵਾਲੇ ਪਾਸਿਓਂ ਆ ਜਾਓ। 3 ਵਹਿੜਾਂ ਹੋਣਗੀਆਂ ਦੋਸਤੋ ਤੇ ਇੱਕ ਮੱਝ ਆ, ਤੇ ਮੱਝ ਤੋਂ ਆਪਾਂ ਸਟਾਰਟ ਕਰ ਦਿੰਨੇ ਆ।
ਹਾਂਜੀ।
ਤੇ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਭਾਈ ਤੀਜਾ ਸੂਆ ਕੀ ਸੂਣਾ ਜੋ ਇਹਨੇ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਹੈਗਾ, ਤਿਆਰੀ ਹੈ ਵੈਸੇ?
ਹਾਂਜੀ, ਤਿਆਰੀ ਕੋਈ 2-3 ਦਿਨ ਖੜੂਗੀ ਭਾਜੀ ਹੋਰ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਆ। ਤੀਜਾ ਸੂਆ ਇਹ ਸੂਣ ਜਾ ਰਹੀ ਹੈ। ਬਾਕੀ ਅਡਰ ਤੁਹਾਨੂੰ ਦਿਖਾਉਣੇ ਆ, ਦੇਖੋ। ਠੀਕ ਹੈ ਜੀ, ਤਿਆਰੀ ਮੁਕੰਮਲ ਆ। ਵੈਸੇ ਕੱਢ ਜੇ ਤਾਂ 2 ਦਿਨ ਕੱਢ ਵੀ ਸਕਦੀ ਆ ਦੋਸਤੋ। ਬਾਕੀ ਹੋ ਸਕਦਾ ਵੀ ਕੋਈ ਵੀਰ ਸਫ਼ਰ 'ਚ ਜਾਂਦਿਆਂ, ਲੰਮਾ ਚੌੜਾ ਸਫ਼ਰ ਹੋਵੇ ਤੇ ਜਾਂਦਿਆਂ ਵੀ ਸੂ ਸਕਦੀ ਹੈ।
ਹਾਂਜੀ।
ਬਾਕੀ 2 3 3 ਦਿਨ 4 ਦਿਨ ਕੱਢ ਵੀ ਸਕਦੀ ਆ। ਆਹ ਲਓ ਜੀ,
ਬਾਲਟੀ ਲੈ ਕੇ ਆਈ ਨਾਲੇ ਉੱਥੇ, ਇੱਥੇ ਬਾਲਟੀ ਲੈ ਕੇ ਰੱਖ ਦੇ।
ਆਹ ਲਓ,
ਬਣੋ ਬਣੂ ਭਾਜੀ ਹਾਲੀ 2-4 ਦਿਨ ਚੰਗੀ ਪੂਰੀ ਐ ਹਾਲੀ।
ਆ 4 ਦਿਨ ਕੱਢ ਜੂਗੀ ਅਜੇ।
ਹਾਂਜੀ।
ਲਓ ਜੀ, ਬਾਕੀ ਬਖਾਲਾ ਫੂਲ ਆ ਜਿਹੜਾ ਦੋਸਤੋ, ਲੇਵੇ ਹਵਾਨੇ ਦਾ ਬਖਾਲਾ ਬਿਲਕੁਲ ਇੱਕ ਸਾਰ ਆ, ਬਰਾਬਰ ਲੇਵਾ ਹਵਾਨਾ। ਤੇ ਬੰਤਰ ਲੇਵੇ ਦੀ ਦੋਸਤੋ ਤੁਸੀਂ ਵੇਖ ਹੀ ਰਹੇ ਹੋ, ਬਿਲਕੁਲ ਅਗਾਂਹ ਨੂੰ ਵੀ ਤੇ ਪਛਾਣ ਨੂੰ ਵੀ ਲੇਵਾ ਬਣਾ ਕੇ ਤਿਆਰ ਕਰੀ ਖੜੀ ਹੈ ਕਰਮਾਂ ਵਾਲੀ। ਤੇ ਬਾਕੀ ਕੱਦ ਕੁੱਦ ਦੀ ਵੀ ਜੇਕਰ ਆਪਾਂ ਗੱਲ ਕਰ ਲਈਏ, ਕੱਦ ਵੀ ਚੰਗਾ ਸੋਹਣਾ ਹੈ, ਮੀਡੀਅਮ ਹਾਈਟ ਮੰਨ ਕੇ ਵੀ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ ਜੀ। ਤੇ ਬੱਲਾ ਮੱਥਾ ਬਿਲਕੁਲ ਮਾਰਕਿੰਗ ਜਿੱਦਾਂ ਤੁਹਾਨੂੰ ਮੈਂ ਦਿਖਾ ਰਿਹਾ, ਬੱਲਾ ਮੱਥਾ, ਠੀਕ ਆ। ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ। ਤੇ ਸਾਹ ਵੀਰੇ ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ। ਆਹ ਲਓ ਜੀ, ਐ ਨੂੰ ਲਿਆ ਕੇ ਨਾ ਐ ਨੂੰ ਲੰਮਾ ਤੋੜਦੇ ਆ ਜੀ।
ਤਾਂ ਕੁਰਸੀ ਚੁੱਕ ਲਈ ਸੋ ਪਰਾਂ ਨੂੰ।
ਲਓ ਵੀ ਦੋਸਤੋ, ਮਾੜਾ ਕਰੋ ਚੈੱਕ। ਬਾਕੀ ਦੋਸਤੋ ਬਖਾਲਾ ਬਹੁਤ ਸੋਹਣਾ ਬਣਾ ਕੇ ਤਿਆਰ ਕਰੀ ਖੜੀ ਆ, 2-4 ਦਿਨ ਹਜੇ ਲੈ ਜੂਗੀ। ਹਾਂਜੀ, ਆ ਲਓ। ਸਾਬੇ ਪੁੱਛਿਆ ਕੋਈ ਦੁੱਧ ਦਾ ਰਿਕਾਰਡ ਪਿਛਲੇ ਸੂਬੇ ਦਾ? ਦੁੱਧ ਤੋਂ ਪੁੱਛਿਆ ਕੋਈ ਮਗਰੋਂ ਕਿੰਨਾ ਕੁ ਸੀਗਾ ਪਿਛਲੇ ਸੂਬਿਆਂ ਦੇ ਵਿੱਚ?
ਹਾਂਜੀ ਭਾਜੀ। ਭਾਈ ਉਹਨਾਂ ਕਿਹਾ ਯਾਰ ਕਿ ਤੀਜਾ ਸੂਆ ਸੂਣੀ ਆ ਤੇ ਦੁੱਧ ਚਲੋ ਕਿ 11 12 ਕਿਲੋ ਅਸੀਂ ਚੋਂਦੇ ਰਹੇ ਆ।
11-12 ਕਿਲੋ।
ਹਾਂਜੀ, ਕਹਿਰ ਕੀ ਚਲੋ ਜ਼ਿਆਦਾ ਨਹੀਂ, ਜ਼ਿਆਦਾ ਕਿਲੋ 2 ਕਿਲੋ ਵਧੂਗੀ।
ਚਲੋ ਇੰਨਾ ਕੁ ਭਾਂਡਾ ਬਖਾਲਾ ਹੈਗਾ। ਹਾਂ ਹਾਂ,
ਹਾਂਜੀ, 13 14 ਕਿਲੋ ਕਰੂਗੀ ਯਾਰ ਕੀ। ਹਾਂਜੀ
ਠੀਕ ਹੈ ਜੀ। ਸੋ ਲੇਵੇ ਹਵਾਨੇ ਤੋਂ ਦੋਸਤੋ ਨਜ਼ਰ ਮਾਰੀਏ ਤਾਂ ਬਿਲਕੁਲ ਇੱਕ ਆਈਡੀਆ ਹੋ ਜਾਂਦਾ ਵੀ ਚਲੋ 12 ਲੀਟਰ ਭਰਨਾ ਚਾਹੀਦਾ ਮੱਝ ਨੂੰ ਦੁੱਧ, ਜਿਹੋ ਜਿਹਾ ਬਖਾਲਾ ਹਵਾਨਾ ਲੇਵਾ ਮੱਝ ਦਾ, ਠੀਕ ਆ। ਤੇ ਬਾਕੀ ਅੱਗੇ ਸੇਵਾ ਦਾ ਤੇ ਜਿਹੜਾ ਕੋਈ ਵੀਰ ਲੈ ਜਾਂਦਾ ਦੋਸਤੋ, ਬਾਕੀ ਚੰਗੀ ਸੇਵਾ ਹੋਈ ਤੇ ਤੁਸੀਂ ਉਮੀਦ ਤੋਂ ਵਧੇਰੇ ਵੀ ਜਿਹੜੀ ਚਵਾਈ ਕਰ ਸਕਦੇ ਜੇ।
ਹਾਂਜੀ।
ਬਾਕੀ ਬਹੁਤ ਸੋਹਣੀ ਆ ਬੰਤਰ ਬੁੰਤਰ ਬਹੁਤ ਚੰਗੀ ਹੈ ਇਸ ਮੱਝ ਦੀ, ਠੀਕ ਆ ਜੀ, ਚੰਗੀ ਆ, ਨਿੱਗਰ। ਤੇ ਕਿੰਨਾ ਮੁੱਲ ਕਰਾਂਗੇ ਇਹਦਾ ਸਾਬੇ?
ਮੁੱਲ ਭਾਜੀ ਕਰਦੇ ਆ 85,000 ਰੁਪਇਆ ਤੇ 80 ਚੋਂ ਮਾਨ ਤਾਨ ਕਰ ਦਾਂਗੇ ਭਾਜੀ।
ਆਹ 80 ਚੋਂ?
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 80,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੇ ਡਿਮਾਂਡ ਜਿੰਨੀ ਮਰਜ਼ੀ ਹੋਵੇ ਪਰ 80,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਮੁੱਲ ਤੇ ਭਾਜੀ ਮੁੱਲ ਕਰਨ ਨੂੰ ਤਾਂ ਲੱਖ ਵੀ ਕਰ ਸਕਦੇ ਹਾਂ, ਪਰ ਆਖਿਆ ਨਹੀਂ, ਜੋ ਭੈਣ ਭਰਾ ਨਾਲ ਵਾਅਦਾ ਕੀਤਾ ਓਨਾ ਹੀ ਕਰਨਾ ਵਾ।
ਹਾਂ ਠੀਕ ਆ।
ਹਾਂਜੀ
ਲਓ ਜੀ, ਸੋ ਬਾਕੀ ਮੱਝ ਵੀ ਚੰਗੀ ਹੈ ਦੋਸਤੋ, ਪੁੱਠਾ ਪਾਠਾ ਤੁਸੀਂ ਵੇਖ ਲਓ, ਠੀਕ ਆ ਜੀ, ਪਿੱਠ ਪੁੱਠੇ ਤੋਂ ਵੇਖ ਲਓ, ਥੋੜੀ ਠੰਡ ਕਰਕੇ ਤੇ ਪਸ਼ੂ ਤਾਜ਼ਾ ਸੂਣ ਕਰਕੇ ਜਿਹੜਾ ਨਾ ਵੀਰ ਨੇ ਬਿਲਕੁਲ ਗਰਮੈਸ਼ ਉਸੇ ਤਰ੍ਹਾਂ ਕੰਬਲ ਕੁੰਬਲ ਉੱਪਰ ਸੁੱਟਿਆ।
ਹਾਂਜੀ
ਬਾਕੀ ਚੌੜਾ ਪਿੱਠ ਪੁੱਠਾ, ਕੋਈ ਇੱਥੇ ਆਣ ਕੇ ਕਿਸੇ ਵੀਰ ਨੂੰ ਇਹ ਨਹੀਂ ਹੋਊਗੀ ਡਾਊਟ ਹੋਊਗੀ ਕੋਈ। ਆਹ ਵੇਖੋ ਜੀ, ਚੌੜੇ ਪਿੱਠ ਪੁੱਠੇ ਦੇ ਵਿੱਚ ਆ, ਸੋਹਣੀ ਮੱਝ ਆ, ਬਿਲਕੁਲ ਪਤਲੇ ਪਿੰਡੇ ਦੀ, ਪਤਲੀ ਚਮੜੀ ਦੀ, ਤੇ 80,000 ਚੋਂ ਮਾਨਤਾਨ ਹੋ ਜਾਊਗਾ। ਤੇ ਪਸੰਦ ਆਊਗੀ ਮੱਝ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਮੱਝ ਚੰਗੀ ਆ, ਠੀਕ ਆ, ਦੁੱਧ ਵਾਲੀ ਮੱਝ ਆ। ਤੇ ਅਗਲੀ ਆਪਣੇ ਸਾਹਿਬ ਭਾਈ ਇਹ ਹੈਗੀ ਵੱਛੀ, ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ ਭਾਜੀ। ਭਾਜੀ ਅਸੀਂ ਉਹ ਦੰਦੇ ਪਹਿਲਾਂ ਹੀ ਦੂਜਾ ਸੂਆ ਕੀ ਸੂਈ ਜੋ।
ਅੱਛਾ ਜੀ।
ਹਾਂਜੀ, ਦੂਜਾ ਸੂਆ ਜੋ।
ਦੂਜਾ ਸੂਆ।
ਹਾਂਜੀ।
ਠੀਕ ਹੈ ਜੀ, ਕੋਈ ਦੂਜਾ ਮੰਨ ਕੇ ਹੁਣ ਖਰੀਦ ਲੇ।
ਹਾਂਜੀ, ਦੂਜਾ ਮੰਨ ਕੇ ਭਾਜੀ ਖਰੀਦੇ, ਦੂਜਾ ਸੂਆ ਸੂਈ ਯਾਰ ਕੀ।
ਅੱਛਾ, ਦਿਨ ਕਿੰਨੇ ਕੁ ਹੋ ਗਿਆ ਜੀ?
ਭਾਜੀ ਇਹਨੂੰ ਕੋਈ ਵੱਧ ਤੋਂ 7 ਕੁ ਦਿਨ ਹੋਏ ਹਾਲੀ ਸਾਰੇ।
7 ਦਿਨਾਂ ਦੀ ਸੂਈ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬੱਚਾ ਮਗਰ ਤੇ ਕੀ ਆ?
ਮਗਰ ਭਾਈ ਵੱਛਾ ਇਹਦੇ।
ਮਗਰ ਬੱਚਾ ਆ ਗਿਆ।
ਹਾਂਜੀ।
ਕਿੰਨਾ ਕੁ ਹੁਣ ਦੁੱਧ ਆ ਗਈ ਆ?
ਦੁੱਧ ਭਾਈ ਜਿਹੜਾ ਟਾਈਮ ਹੋਊਗਾ ਕੋਈ 8 ਕਿਲੋ ਤੋਂ ਬਾਹਰ ਹੀ ਹੋਊਗਾ।
8 ਕਿਲੋ ਤੋਂ।
ਹਾਂਜੀ, 8 ਕਿਲੋ ਦਾ ਪੱਕਾ ਗਰੰਟੀ ਵਾਲਾ ਬਾਹਰ ਹੋਊਗਾ।
ਠੀਕ ਹੈ ਜੀ।
ਹਾਂਜੀ।
ਲਓ ਜੀ, 8 ਕਿਲੋ ਤੋਂ ਬਾਹਰ ਦੋਸਤੋ ਦੁੱਧ ਆ ਤੇ 7 ਕੁ ਦਿਨਾਂ ਦੀ ਸੂਈ ਆ, ਠੀਕ ਆ। ਤੇ ਬਾਕੀ ਆਹ ਥਣਾ ਥੁਣਾ ਤੋਂ ਤੁਸੀਂ ਇੱਕ ਵਾਰੀ ਤਸੱਲੀ ਨਾਲ ਦੇਖ ਲਓ। ਸੂਆ ਵੀਰਾਂ ਦਾ ਵੀ ਉਹ ਆਂਦੇ ਪਹਿਲਾ ਸੀਗਾ ਜਿੱਥੋਂ ਖਰੀਦੀ ਹੈ, ਪਰ ਦੂਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਆਹ ਲਓ ਜੀ, ਠੀਕ ਆ। ਤੇ ਕਈ ਉਹਨਾਂ ਦੋਸਤੋ ਨਰਮ ਜੀ ਸੇਵਾ 'ਚ ਵੀ ਪਸ਼ੂ ਨਿਕਲਦੇ ਆ, ਪਰ ਕਰਮਾਂ ਵਾਲੀ ਚਲੋ ਸੂਸ ਬਾਅਦ ਵਿੱਚ ਆ।
ਇਹ ਭਾਜੀ ਆਈ ਕੱਲ੍ਹ ਹੀ ਆ ਤੇ ਤਾਂ ਨਾ ਥੋੜੀ ਆਈ ਵਿਚਾਰੇ, ਤੁਹਾਨੂੰ ਪਤਾ ਘਰਾਂ ਦੀ ਕੋਈ ਗੱਲ ਹੁੰਦੀ ਆ, ਤਾਂ ਥੋੜੀ ਜਿਹੀ ਲਿੱਸੀ ਆ ਵੈੜ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ, ਭਾਈ ਚਵਾਈ ਚੂਈ ਬੜੀ ਸਾਫ਼ ਆ।
ਚੰਗੀ ਨਿਕਲੀ ਸਵਾਈ।
ਹਾਂਜੀ, ਮੈਂ ਨਾ ਪੂਰੀ ਚਵਾਈ ਇੱਕ ਨੰਬਰ ਜੋ, ਕੋਈ ਭੂਰ ਛੱਟਾ ਨਹੀਂ ਥਣ ਚ ਹੈਗਾ ਮਾਸਾ ਜਿੰਨਾ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਚਵਾਈ ਦੀ ਵੀਰਾਂ ਦਾ ਵੀ ਚੰਗੀ ਨਿਕਲੀ ਆ, ਪਰਫੈਕਟ ਆ ਚਵਾਈ। ਬੱਚਾ ਮੈਂ ਨਾਲ ਦਿਖਾ ਦਿੰਦਾ, ਬਾਅਦ ਚ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆਹ ਬੱਚਾ ਮੇਲ, ਆਹ ਲਓ ਜੀ, ਆਹ ਬੱਚਾ, ਠੀਕ ਹੈ ਜੀ। ਲਿਆਓ ਸਾਹਿਬ ਖੋਲ ਕੇ ਦਿਖਾਈਏ ਵੀਰ, ਠੀਕ ਹੈ। ਉਹ ਬਾਕੀ ਰੇਟ ਪੜਤਾ ਵੀ ਜਿਹੜਾ ਦੋਸਤੋ ਜਾਇਜ਼ ਹੋਊਗਾ, ਜੈਨੂਅਨ ਰੇਟ ਭਾਅ ਪੜਤਾ ਹੋਊਗਾ। ਸੋ ਜਿਹੜੇ ਕਈ ਵਾਰ ਦੋਸਤੋ ਵੱਡੇ ਪਸ਼ੂ ਖਰੀਦਣ ਵਾਲੇ ਵੀਰ ਵੀ ਆ ਤੇ ਛੋਟੇ ਪਸ਼ੂ ਖਰੀਦਣ ਵਾਲੇ ਵੀ ਵੀਰ ਵੀ ਹੈਗੇ, ਜਿੰਨਾ ਥੋੜਾ ਪੈਸਾ ਵੀ ਲਾਉਣਾ।
ਖਲੋ
ਆਹ ਲਓ ਜੀ, ਕੋਈ ਨਹੀਂ, ਬੱਚਿਆਂ ਨੂੰ ਜਾਣ ਦਿਓ, ਕੋਈ ਨਹੀਂ। ਹਾਂ ਹਾਂ, ਠੀਕ ਹੈ ਜੀ।
ਖਲੋ ਜਾ।
ਲਓ ਜੀ, ਬੱਚੇ ਦਾ ਕਰਦਾ ਨਾ, ਬੱਚੇ ਦੇ ਨਾਲ ਹੀ ਪਸ਼ੂ ਜ਼ਿਆਦਾ ਤੁਰਦੇ ਆ ਫਿਰ ਕਈ।
ਹਾਂਜੀ।
ਨਾ ਨਾ, ਲਓ ਜੀ। ਸੋ 7 ਕੁ ਦਿਨਾਂ ਦੀ ਦੋਸਤੋ ਇਹ ਸੂਈ ਆ ਵੱਛੀ, ਠੀਕ ਆ। ਤੇ 8 ਕਿਲੋ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ 8 ਕਿਲੋ ਧਾਰਾਂ ਜਿਹੜੀਆਂ ਇਹਦੇ ਥੱਲੇ ਮੌਜੂਦ ਆ। ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਕਰ ਸਕਦਾ ਵਰਾ ਕੇ ਚੋ ਕੇ। ਤੇ ਸਾਹਿਬ ਬਾਈ ਕਿੱਥੋਂ ਤੱਕ ਦੇ ਦਿਆਂਗੇ?
ਮੁੱਲ ਭਾਜੀ ਜਾਇਜ਼ ਹੀ ਇਹਦਾ ਵੀ।
ਆਹ
ਮੁੱਲ ਭਾਈ 30,000 ਕਰਦੇ ਜੋ, 27 ਚੋਂ ਮਾਨ ਤਾਨ ਕਰ ਦਾਂਗੇ ਭਾਜੀ ਫੁੱਲ।
ਆਹ 27 ਚੋਂ।
ਹਾਂਜੀ, ਦੁੱਧ 10-11 ਕਿਲੋ ਕਰੂਗੀ।
ਠੀਕ ਹੈ ਜੀ। ਹਾਂ, ਲਓ ਜੀ, 27,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਭਰਾਵੋ।
ਹਾਂਜੀ।
30,000 ਮੁੱਲ ਆ ਤੇ 27,000 ਦੀ ਲੈਣ ਦੇਣ, ਠੀਕ ਆ। ਸੋ ਵੈੜ ਚੰਗੀ ਆ, ਥੋੜੇ ਪੈਸੇ ਲਾਉਣੇ ਜਿਹੜੇ ਵੀਰ ਨੇ, ਬਿਲਕੁਲ ਗਰਜ ਪੂਰੀ ਕਰਨੀ ਆ ਕਈ ਵਾਰ ਪਸ਼ੂ।
ਭਾਈ ਚਵਾਈ ਚੂਈ ਬੜੀ ਭਾਜੀ ਇੱਕ ਨੰਬਰ ਸਾਫ, ਬਹੁਤ ਹੀ ਗੱਲ ਤੁਹਾਨੂੰ ਨਾ ਲਾਈਵ ਬਾਅਦ ਚਵਾ ਕੇ ਵਿਖਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ, ਜ਼ਰੂਰ ਜੀ।
ਹਾਂਜੀ।
ਤੇ ਅਗਲੀ ਆਪਣੇ ਕੋਲ ਆਹ ਵੈੜ ਜਿਹੜੀ ਆ ਗਈ ਆ,
ਇਹ ਭਾਈ ਪਹਿਲਾ ਸੂਆ ਸੂਣਾ ਜੋ ਡੱਬੇ ਰੰਗ ਦੀ ਵੇੜ।
ਪਹਿਲਣ ਵੱਛੀ ਆ।
ਹਾਂਜੀ, ਪਹਿਲਣ ਵੱਛੀ, ਮੂੰਹੋਂ ਛਿੱਕੀ ਜੋ ਹਾਲੀ।
ਹਾਂ, ਲਓ ਜੀ, 6 ਦੰਦ ਦਾ ਮੂੰਹ ਪੱਕਾ ਸ਼ੋਰ 6 ਦੰਦ ਦਾ।
ਹਾਂਜੀ, ਮਸ਼ੇ ਦੰਦ। ਹਾਂਜੀ।
ਠੀਕ ਆ ਜੀ। ਤੇ ਦਿਨ ਕਿੰਨੇ ਕੁ ਲੈਂਦੀ ਸੁਭਾਵਨਾ ਜੀ?
ਦਿਨ ਭਾਜੀ ਕੋਈ ਲੈ ਜੇ 2-4 ਦਿਨ ਲੈ ਜਾਊ, ਵੱਧ 5 ਕੁ ਦਿਨ ਲੈ ਜਾਊਗੀ। ਬਣੋ ਬੁਣੂ ਹਾਲੀ ਐ ਚੰਗੀ ਹਾਲੀ ਵੱਛੀ ਹੈ, ਢਿੱਲਾ ਢੁੱਲਾਂ ਬੜੀਆਂ ਹਾਲੀ।
ਲਓ ਜੀ, ਸੋ ਥਣ ਥੁਣ ਬਹੁਤ ਸੋਹਣਾ ਦੋਸਤੋ, ਮੁੱਠੀਦਾਰ ਥਾਣਾ, ਮੁੱਠੀ ਥਾਣਾ ਵੱਛੀ ਦਾ, ਤੇ ਪਸੰਦ ਆਊਗੀ ਵੱਛੀ ਬਹੁਤ ਸੋਹਣੀ ਆ, ਠੀਕ ਆ।
ਆਹ ਵੇਖੋ।
ਆਹ ਲਓ, ਠੀਕ ਆ। ਸੋ ਥਣ ਦੀ ਕੁਆਲਿਟੀ ਇੱਕ ਵਾਰੀ ਨੇੜੇ ਤੋਂ ਜ਼ਰੂਰ ਦੇਖੋ। ਆ ਲਓ ਜੀ। ਸੋ ਮੁੱਠੀ ਥਣ ਆ, ਠੀਕ ਹੈ ਜੀ। ਹੱਥੀ ਚਵਾਈ ਦਾ ਥਣ ਲੱਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਸਾਰੇ ਵੀਰਾਂ ਤਸੱਲੀ ਨਾਲ ਤੁਸੀਂ ਦੇਖ ਲਓ। ਆ ਲਓ ਜੀ। ਠੀਕ ਆ ਜੀ। ਸੋ ਤਿੱਪਣ ਤੁੱਪਣ ਤੇ ਇੱਕ ਨੰਬਰ ਹੋਊਗਾ।
ਮੈਂ ਭਾਜੀ ਇੱਕ ਨੰਬਰ ਪੂਰੀ ਤਿੱਪ ਕੇ ਲਿਆਂਦੀ ਭਾਜੀ ਐ।
ਠੀਕ ਆ।
ਹਾਂਜੀ।
ਠੀਕ ਆ, ਠੀਕ ਆ। ਲੈ ਜੂ ਦਿਨ 8-10 ਦਿਨ, 7 ਦਿਨ, ਹਫਤਾ ਖੰਡ।
ਹਾਂਜੀ, ਹਫਤਾ ਕੁ ਲੈ ਜੂਗੀ ਭਾਜੀ, ਬਣੂ ਐ ਪੂਰੀ ਥੱਲਿਓ ਚੰਗੀ ਪੂਰੀ ਖੋਲੂਗੀ ਵੈੜ ਵਾਲੀ।
ਹਫਤਾ ਕੱਢ ਜੂਗੀ। ਠੀਕ ਆ ਵੀਰੇ, ਠੀਕ ਆ।
ਹਾਂਜੀ।
ਤੇ ਲਿਆਓ ਸਾਹਿਬ ਬਾਈ, ਕੱਢ ਕੇ ਦਿਖਾ ਦਈਏ। ਲਓ ਦੋਸਤੋ, ਪਹਿਲਣ ਵੱਛੀ ਇਹ ਸੂਣ ਜਾ ਰਹੀ ਆ, ਮੂੰਹੋਂ ਛਿੱਗੀ ਆ, 6 ਦੰਦ ਵੱਛੀ ਆ। ਥੋੜਾ ਜਿਹਾ ਪਹਿਲਾਂ ਅੱਗੇ ਨੂੰ ਐਨ ਤੋਰ ਦਈਏ। ਛਿੱਗੀ ਵੱਛੀ ਆ, ਡੱਬੀ ਆ, ਪ੍ਰਿੰਟ ਪ੍ਰਿੰਟ ਜਿਹੜਾ ਦੋਸਤੋ ਬਿਲਕੁਲ ਬਲੈਕ ਤੇ ਵਾਈਟ ਡਾਟ ਡੱਬ ਜਿਹੜੇ ਆ ਉਹ ਨਜ਼ਰ ਆਉਣਗੇ ਤੁਹਾਨੂੰ। ਸੋ ਲੇਵਟੀ ਤੁਸੀਂ ਵੇਖ ਸਕਦੇ ਜੇ, ਲੇਵਟੀ ਲੂਟੀ ਵੀ ਕਾਫੀ ਸੋਹਣੀ ਆ ਵੱਛੀ ਦੀ। ਥਣ ਮੁੱਠੀ ਆ ਪੂਰਾ, ਹੱਥੀ ਚਵਾਈ ਦਾ ਥਣ ਲੱਗਾ ਤੇ ਕੱਦ ਉੱਚਾ ਹੈ, ਠੀਕ ਆ ਜੀ। ਸੋ ਨਵੀਂ ਵੱਛੀ ਆ ਤੇ ਕੱਦ ਕੁੱਦ ਕੋਈ ਵੀਰ ਇੱਥੇ ਆਉਂਦਾ ਵੱਡੇ ਕੱਦ ਕਾਠ ਦੇ ਵਿੱਚ, ਬਾਹਲੀ ਛੋਟੀ ਨਹੀਂ ਨਾ ਮੀਡੀਅਮ ਆ, ਵੱਡੀ ਆ।
ਐ ਪੂਰਾ ਕੱਦ ਕਾਠ ਭਾਜੀ ਪੂਰਾ ਵੈੜ ਦਾ ਲਈ।
ਹਾਂ ਲਓ ਜੀ, ਲਓ ਜੀ। ਸਾਬੇ ਕਿੱਥੋਂ ਤੱਕ ਮੁੱਲ ਬਾਈ ਦਾ ਲੈਣ ਦੇਣ ਕੀ ਰਹੂਗਾ?
ਮੁੱਲ ਭਾਜੀ ਤੁਹਾਨੂੰ ਪਤਾ ਜਿਹੜਾ ਵੱਛੀ ਬਹੁਤ ਚੰਗੀ ਹੈ, ਮੁੱਲ ਜਿੰਨਾ ਮਰਜ਼ੀ ਕਰਦੇ ਆ।
ਹਾਂਜੀ ਹਾਂਜੀ
ਮੁੱਲ ਭਾਜੀ 50,000 ਕਰਦੇ ਜੋ, 45 ਚੋਂ ਮਾਨ ਤਾਨ ਭਾਜੀ ਫੁੱਲ ਕਰਾਂਗੇ।
ਹਾਂ, 45 ਚੋਂ ਕਿੰਨਾ ਕੁ ਫਿਰ ਵੀ ਹਾਂ ਨਾ?
ਹਾਂ ਨਾ ਹੀ ਭਾਜੀ 43,000 ਦੀ ਦੇ ਦਾਂਗੇ, ਹੋਰ ਕੀ, 43,000 ਦੀ ਦੇ ਦਾਂਗੇ।
ਹਾਂਜੀ, 43 ਦੀ।
ਹਾਂਜੀ।
ਠੀਕ ਆ ਜੀ। 42 ਦੀ ਵੀ ਹੋ ਜੂਗੀ? 42 ਦੀ, 43 ਦੀ, ਚਲੋ 43 ਦੀ ਦੇ ਦਿਓ ਭਾਈ, ਜ਼ਿਆਦਾ ਪ੍ਰੈਸ਼ਰ ਨਹੀਂ ਪਾਉਂਦੇ ਬਾਕੀ।
ਨਹੀਂ 43 ਦੀ ਦੇ ਦਾਂਗੇ। ਚਲੋ ਤੁਸੀਂ ਦੱਸ ਦਿਓ ਜੋ ਆਖੋ ਕਰ ਦਿਓ। ਠੀਕ ਆ, ਠੀਕ ਆ ਭਾਜੀ।
ਸੋ ਵੱਛੀ ਚੰਗੀ ਆ ਦੋਸਤੋ, 43,000 ਦੀ, ਠੀਕ ਆ।
ਵੱਛੀ ਭਾਜੀ ਬਹੁਤ ਚੰਗੀ ਹਾਲੀ, ਪਹਿਲਾਂ ਵੱਛੀ ਬਣਨੀ ਬੁੰਨੀ ਵਧੀਆ ਲਈ। ਹਾਂਜੀ।
ਹਾਂ ਲਓ ਜੀ, ਠੀਕ ਆ ਜੀ। ਕੰਪੈਕਟ ਜਿਹਾ ਆਰਡਰ ਆ, ਬਿਲਕੁਲ ਕਸਮਾ ਲੇਵਾ, ਟਾਇਟ ਆਰਡਰ ਦੇ ਵਿੱਚ ਆ, HF breed ਦੇ ਵਿੱਚ ਆ, HF ਵੱਛੀ ਆ ਤੇ 43,000 ਦੀ ਹਾਂ ਨਾ ਜਿਹੜੀ ਉਹ 43,000 ਆ। ਠੀਕ ਆ ਜੀ। ਆ ਗਈ ਸਾਹਿਬ ਬਾਈ ਆਪਣੇ ਕੋਲ ਅਗਲੀ ਲਾਸਟ ਦੇ ਵਿੱਚ ਐਰ ਸ਼ਹਿਰ ਦੇ ਵਿੱਚ ਹਨਾ, ਕ੍ਰੋਸ ਆ ਗਈ ਥੋੜੀ ਜਿਹੀ ਐਰ ਸ਼ਹਿਰ ਦੇ ਵਿੱਚ ਆ।
ਹਾਂਜੀ ਭਾਜੀ। ਹਾਂਜੀ ਹਾਂਜੀ, ਇਹੋ ਜੋ। ਹਾਂਜੀ
ਅੱਛਾ, ਇਹਦੀ ਡਿਟੇਲ ਸੂਆ ਕਿੰਨਵਾਂ?
ਭਾਜੀ, ਤੀਜਾ ਸੂਆ ਸੂਈ ਯਾਰ ਕੀ।
ਤੀਜਾ।
ਹਾਂਜੀ।
ਠੀਕ ਹੈ। ਦਿਨ ਕਿੰਨੇ ਕੁ ਹੋ ਗਏ ਨੂੰ?
ਦੇਣ ਨੂੰ ਭਾਜੀ ਅੱਜ ਦੂਜਾ ਦਿਨ ਹੋਇਆ ਜੋ।
ਦੂਜਾ ਦਿਨ।
ਹਾਂਜੀ।
ਤੇ ਮਗਰ ਬੱਚਾ?
ਮਗਰ ਵੱਛਾ ਭਾਜੀ ਇਹਦੇ, ਵੱਛਾ ਬਹੁਤ ਪਲਿਆ ਵੇਖੋ।
ਲਓ ਜੀ, ਹਾਂ ਲਓ ਜੀ। ਸੋ HF breed ਦੇ ਵਿੱਚ ਦੋਸਤੋ ਮਗਰ ਬੱਚਾ ਬਿਲਕੁਲ ਆ ਤੁਸੀਂ ਦੇਖ ਸਕਦੇ ਜੀ, ਠੀਕ ਹੈ। ਆ ਲੈ ਸੂਆ ਦੂਜੇ ਦੱਸਤਾ ਜੀ,
ਭਾਈ ਸੂਆ ਤੀਜਾ ਜੋ।
ਤੀਜਾ ਸੂਆ।
ਹਾਂਜੀ।
ਠੀਕ ਆ। ਅੱਜ ਕੱਲ ਹੀ ਸੂਈ ਫਿਰ ਰਾਤ ਦੀ ਕਿ ਮਾਰਨਿੰਗ?
ਹਾਂਜੀ, ਕੱਲ ਸੂਈ ਏ, ਕੱਲ ਸੂਈ ਕੋਈ ਤੜਕੇ ਸੂਈ 1 ਵਜੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 1 ਵਜੇ ਮਾਰਨਿੰਗ ਸੂਈ ਆ, ਮਾਰਨਿੰਗ ਨਹੀਂ ਦੁਪਹਿਰ ਕਹਿ ਸਕਦੇ ਆ ਵੀ 1 ਵਜੇ ਦੁਪਹਿਰੇ ਸੂਈ ਆ ਕੱਲ।
ਹਾਂਜੀ।
ਤੇ ਜੇਰ ਜੂਰ ਆਪਣੇ ਕੋਲ ਹੀ ਪਾਤੀ ਸੀ ਇੱਥੇ ਹੀ?
ਨਹੀਂ, ਇਹ ਭਾਈ ਅਸੀਂ ਕੱਲ ਹੀ ਲਿਆਂਦੀ, ਉਹ ਰਾਤੀ ਲਿਆਂਦੀ ਵੈੜ ਉਦਾਂ ਤੇ ਉਹ ਸੂਪ ਹੀ ਹੋਣਾ ਘਰੇ, ਜ਼ੋਰ ਜ਼ੋਰ ਐ ਵੇਖ ਕੇ ਪਾਈ, ਸਭ ਕੁਛ ਐ ਵਧੀਆ ਕੀਤਾ।
ਹਾਂ, ਉਹਨਾਂ ਦਾ ਅਗਲੇ ਘਰੇ ਜੋਰ ਜੂਰ ਪਾਤੀ ਸੀਗੀ।
ਹਾਂਜੀ, ਜ਼ੋਰ ਜ਼ੋਰ ਪਾਤੀ ਭਾਜੀ ਘਰੇ।
ਠੀਕ ਆ ਜੀ।
ਹਾਂਜੀ।
ਬਾਕੀ ਚੋਣ ਚਾਣ ਦੇ ਵਿੱਚ ਕਿੱਦਾਂ ਨਿਕਲੀ ਆ?
ਐ ਭਾਜੀ ਇੱਕ ਨੰਬਰ ਪੂਰੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਚੋਣ ਚੂਣ ਦੇ ਵਿੱਚ ਵੀ ਇੱਕ ਨੰਬਰ ਆ ਪੂਰੀ। ਆਹ ਲਓ। ਸੋ ਥਣ ਥੁਣ ਵਿੱਥੀ ਵਿਰਲ ਵੇਖੋ, ਬਹੁਤ ਜ਼ਿਆਦਾ ਵਿਰਲਾਂ ਬੁਰਲਾਂ ਕਾਫੀ ਆ ਥਣਾਂ ਦੇ ਵਿੱਚ, ਤੇ ਥਣ ਵੀ ਪੂਰਾ ਮੁੱਠੀ ਮੁੱਠੀ ਆ। ਠੀਕ ਆ, ਆਹ ਕਰੋ ਚੈੱਕ ਜੀ। ਠੀਕ ਹੈ ਸਾਹਿਬ ਬਾਈ, ਲਿਆਈਏ ਤੇ ਬੋਲਾ ਹੁਣ ਕਿੰਨਾ ਕੁ ਹੈਗਾ ਥੱਲੇ?
ਹਾਂਜੀ ਭਾਈ, ਬੋਲਾ ਟਾਈਮ 10-11 ਕਿਲੋ ਜੋ, 10 ਕਿਲੋ ਤੋਂ ਬਾਹਰ ਹੀ ਬੋਲਾ ਹੋਊਗਾ ਲਈ।
ਕੱਲ ਚਵਾਈ ਕੀਤੀ ਹੈ ਤੇ ਅੱਜ ਕੀਤੀ ਹੈ ਮਾਰਨਿੰਗ, ਦੋ ਕੁ ਡੰਗ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਦੋ ਡੰਗ ਦੀ ਚਵਾਈ ਹੋਈ ਹਾਲੀ।
ਇੱਕ ਤਾਂ ਕੱਲ ਰਾਤ ਨੂੰ ਹੋ ਗਈ ਆ, ਇੱਕ ਅੱਜ ਮਾਰਨਿੰਗ, ਦੋ ਡੰਗ ਦੀ ਹੋ ਗਈ ਆ, ਮਤਲਬ ਕਿ 10-11 ਕਿਲੋ ਬੋਲਾ।
ਹਾਂਜੀ, ਤੇ ਇੱਕ ਅੱਜ ਦਿਨੇ ਹੋਈ ਜੋ। ਹਾਂਜੀ ਹਾਂਜੀ, 10 ਕਿਲੋ ਤੋਂ ਬਾਹਰ ਹੋਊਗਾ ਹਾਲੀ ਬੋਲਾ।
ਠੀਕ ਆ ਜੀ।
ਹਾਂਜੀ ਭਾਈ,
ਲਿਆਓ ਬਾਈ ਸਾਹਿਬ, ਦਿਖਾ ਦਈਏ ਇਹਨੂੰ ਤੋਰ ਕੇ। ਸੋ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਕੋਈ ਐਰ ਸ਼ਹਿਰ ਦਾ ਜਿਵੇਂ ਆਪਾਂ ਰੰਗ ਦੇਖਦੇ ਆ, ਰੰਗ ਵਜੋਂ ਐਰ ਸ਼ਹਿਰ ਦੇ ਵਿੱਚ ਪੈਂਦੀ ਆ। ਠੀਕ ਆ ਜੀ। ਕਲਰ ਕੁਲਰ ਪ੍ਰਿੰਟ ਉਸੇ ਤਰ੍ਹਾਂ ਹੀ ਆ ਵੈੜ ਦਾ। ਤੇ ਤੀਜਾ ਸੂਆ ਸੂਈ ਆ। ਠੀਕ ਆ ਜੀ। ਕੱਲ 1 ਵਜੇ ਦੁਪਹਿਰੇ ਸੂਈ ਆ, 7 ਤਰੀਕ ਦੁਪਹਿਰੇ 1 ਵਜੇ ਸੂਈ ਆ ਦੋਸਤੋ। ਤੇ ਬੱਚਾ ਮਗਰ ਤੁਹਾਨੂੰ ਬੱਚਾ ਦਿਖਾਈ ਦਿੱਤਾ ਆਪਾਂ। ਲੰਮਾ ਤੋਰ ਲਿਓ ਜੀ। ਹਾਂਜੀ।
ਬਾਲਟੀ ਲੈ ਕੇ ਚਵਾ ਕੇ ਵਿਖਾਓ ਬਾਲਟੀ।
ਸੋ 10 ਕਿਲੋ ਜਿਹੜਾ ਦੋਸਤੋ ਬੌਲਾ, ਕੋਈ ਆਈਡੀਆ ਮੰਨ ਕੇ ਸੌਦਾ ਵੀਰ ਕਰ ਲੇ। ਠੀਕ ਆ। ਚਵਾ ਪਸਮਾ ਇੱਕ ਨੰਬਰ ਨਿਕਲਿਆ, ਬਾਕੀ ਵਿਰਲ ਬੁਰਲ ਕਾਫੀ ਆ।
ਐ ਇੱਕ ਨੰਬਰ ਭਾਜੀ, ਠੰਡੀ ਠੰਡੀ ਆ।
ਥਣਾ ਦੀ ਆਪਸੀ ਵਿਰਲ ਬਹੁਤ ਸੋਹਣੀ ਹੈ, ਕੋਈ ਚੱਪੇ ਚੱਪੇ ਤੇ ਥਣ 5-5 6-6 ਇੰਚਾਂ ਤੇ ਥਣ ਲੱਗਾ। ਹਾਂ ਲੈ, ਠੀਕ ਆ ਜੀ। ਠੀਕ ਆ ਸਾਹਿਬ ਬਾਈ, ਕਿੱਥੋਂ ਤੱਕ ਦੇ ਦਿਆਂਗੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਕਰਦੇ ਆ 55,000 ਰੁਪਇਆ।
55।
ਹਾਂਜੀ।
ਹਾਂਜੀ,
ਹਾਂ ਨਾ ਜਿਹੜੀ ਭਾਜੀ ਪੂਰੇ 50,000 ਦੀ ਗਾਂ ਦੇਵਾਂਗੇ।
ਵੀ ਦੇ ਲੈ ਜਿਹੜਾ 50,000।
ਹਾਂਜੀ, ਪੂਰੇ 50,000 ਦੀ ਦੇ ਦਾਂਗੇ।
ਠੀਕ ਹੈ ਜੀ।
ਮਾਨ ਤਾਨ ਕਰ ਦਾਂਗੇ ਭਾਜੀ ਥੋੜਾ ਬਹੁਤਾ ਹੋਰ ਵੀਰ ਭੈਣ ਭਰਾਵਾਂ ਦਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੇ ਲੈ ਜਿਹੜਾ ਉਹ 50,000 ਆ, 55,000 ਡਿਮਾਂਡ ਆ ਇਸ ਵੈੜ ਦੀ।
ਬਾਲਟੀ ਲੈ ਆਹੋ
ਮਗਰ ਬੱਚਾ ਬਿਲਕੁਲ ਤਾਂ ਤਾਜੀ ਸੂਈ ਅੱਜ ਦੂਜੇ ਦਿਨ ਦੇ ਵਿੱਚ ਆ। ਠੀਕ ਹੈ ਜੀ। ਸੋ ਸੂ ਸੁਭਾਅ ਦੇ ਵਿੱਚ ਆ ਤੇ ਕੋਈ ਗੱਲ ਨਹੀਂ, ਲਾ ਦਿਓ ਬੱਚਾ।
ਚਵਾ ਕੇ ਭਾਜੀ ਲਾਈਵ ਵਿਖਾ ਦਿੰਨੇ ਆ। ਹਾਂਜੀ,
ਠੀਕ ਹੈ ਜੀ। ਸੋ ਇਹ ਐਨੀਮਲ ਸੀਗਾ ਦੋਸਤੋ ਅੱਜ ਵੀਰ ਸਾਹਿਬ ਦੇ ਕੋਲ, ਚਾਰ ਪਸ਼ੂ ਸੀਗੇ। ਸੋ ਚੌਂ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ।
ਵੱਛਾ ਬਹੁਤ।
ਠੀਕ ਆ।
ਹਾਂਜੀ
ਅੱਛਾ ਸਾਹਿਬ ਬਾਈ, ਕੀਮਤ ਵੀ ਇਹਦੀ ਤੁਸੀਂ ਦੱਸਤੀ ਆ।
ਹਾਂਜੀ ਭਾਜੀ।
ਅੱਜ ਆਪਣੇ ਕੋਲੇ ਚਾਰ ਐਨੀਮਲ ਸੀਗੇ।
ਹਾਂਜੀ ਭਾਜੀ।
ਤੇ ਨੰਬਰ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ ਜ਼ਰੂਰ ਸਾਂਝੇ ਕਰ ਦਈਏ ਆਪਣੇ।
ਨੰਬਰ ਜੋ 99146।
99146।
ਹਾਂਜੀ, 70581।
70581।
ਹਾਂਜੀ।
ਠੀਕ ਆ ਜੀ।
ਹਾਂਜੀ ਭਾਜੀ।
ਇਹ ਦੋਸਤੋ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ ਬਾਈ ਸਾਹਿਬ ਸਿੰਘ ਦੇ, ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਚਾਰ ਪਸ਼ੂ ਦਿਖਾਤੇ ਆ ਦੋਸਤੋ, ਚੌਂ ਪਸ਼ੂਆਂ ਦੀ ਡਿਟੇਲ ਲੈ ਸਕਦੇ ਜੇ, ਘਰ ਆਣ ਕੇ ਆਪਦੀ ਤਸੱਲੀ ਕਰ ਸਕਦੇ ਜੇ।
ਨਾ ਬਾਲਟੀ ਫੜ ਕੇ ਆ ਲਾ ਦੁੱਧ ਦਾ ਡੋਲ ਚਵਾ ਦੇ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਫਿਰ।